ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਸ ਵਕਤ ਮੈਂ ਖੜਾ ਹਾਂ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਇਹ ਬਹੁਤ ਵੱਡਾ ਮੁੱਦਾ ਵਾ ਜਿੱਥੇ ਅਸੀਂ ਬੋਲਣ ਲੱਗੇ ਅੱਜ। ਜਿਵੇਂ ਲੁਧਿਆਣੇ ਦੇ ਲੋਕ ਸੰਤਾਪ ਭੋਗ ਰਹੇ ਆ, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾ ਦਿੱਤਾ, ਉਦਾਂ ਹੀ ਇੱਥੇ ਵੀ ਇੱਕ ਡਰੇਨ ਆ ਔਰ ਇੱਕ ਨਾਲਾ ਜਿੱਥੇ ਪੰਜ ਮਿੰਟ ਵੀ ਨਹੀਂ ਖਲੋ ਸਕਦੇ ਔਰ ਇੱਥੇ ਖਲੋਤੇ ਆ ਸਾਹ ਬੰਦ ਹੋਣ ਪੈਂਦਾ, ਇੰਨੀ ਗੰਦੀ ਸਮੈਲ ਆਉਂਦੀ ਆ। ਮੇਰੇ ਪਿੱਛੇ ਤੁਸੀਂ ਡਰੇਨ ਦੇਖ ਰਹੇ ਹੋ, ਉਹ ਡਰੇਨ ਆ ਜੋ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਨੂੰ ਜਨਮ ਦੇ ਰਿਹਾ। ਔਰ ਜਦੋਂ ਇਲੈਕਸ਼ਨਾਂ ਆਉਂਦੀਆਂ ਵਾ, ਉਸ ਵੇਲੇ ਬਹੁਤ ਸਾਰੇ ਲੀਡਰ ਜਿਹੜੇ ਆ ਰਾਜਨੀਤੀ ਕਰਦੇ ਆ ਇਸ ਡਰੇਨ ਦੇ ਨਾਂ ਤੇ, ਇਸ ਨਾਲੇ ਦੇ ਨਾਂ ਤੇ, ਪਰ ਜਦੋਂ ਇਲੈਕਸ਼ਨਾਂ ਖਤਮ ਹੋ ਗਈਆਂ, ਕੋਈ ਲੀਡਰ ਨਹੀਂ ਵੜਿਆ ਇੱਥੇ, ਕੋਈ ਨਹੀਂ ਬੋਲਿਆ ਇਹਦੇ ਤੇ। ਜਦ ਕਿ ਮਸਲਾ ਇਹ ਜਿਹੜਾ ਹੈਗਾ ਵਾ ਸਟੇਟ ਦਾ ਵਾ, ਇਹ ਪ੍ਰੋਜੈਕਟ ਸਟੇਟ ਸਰਕਾਰ ਦਾ ਵਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਸਟੇਟ ਸਰਕਾਰ ਨੇ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਲੋਕ ਟੈਕਸ ਦਿੰਦੇ ਆ, ਜੇ ਆਪਾਂ ਲੋਕਾਂ ਦੀ ਜਾਨ ਨੂੰ ਹੀ ਨਹੀਂ ਬਚਾ ਸਕਦੇ, ਲੋਕਾਂ ਨੂੰ ਅਸੀਂ ਬਿਮਾਰੀਆਂ ਤੋਂ ਬਚਾ ਹੀ ਨਹੀਂ ਸਕਦੇ, ਫਿਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਅੱਜ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ ਸਰਕਾਰ ਕਿਤੇ ਨਾ ਕਿਤੇ ਫੇਲ ਆ। ਪਰ ਆਹ ਹਾਲਾਤ ਨੇ ਉਹ ਗੰਦੇ ਪਾਣੀ ਦੇ, ਇੰਨਾ ਕੁ ਗੰਦਾ ਪਾਣੀ ਆ ਵੀ ਇੰਨੀ ਕੁ ਗੰਦੀ ਸਮੈਲ ਆਉਂਦੀ ਇੱਥੋਂ ਵੀ ਪੰਜ ਮਿੰਟ ਵੀ ਨਹੀਂ ਬੰਦਾ ਖਲੋ ਸਕਦਾ ਇੱਥੇ, ਤੇ ਚੰਗਾ ਭਲਾ ਬੰਦਾ ਜਿਹੜਾ ਉਹ ਬਿਮਾਰ ਹੋ ਜੇ। ਇਹ ਹਾਲਾਤ ਨੇ ਇਸ ਡਰੇਨ ਦੇ। ਸੋ ਮੇਰੀ ਬੇਨਤੀ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹਦੇ ਵੱਲ ਧਿਆਨ ਜ਼ਰੂਰ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।